ਅੱਜ ਜੋ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਕਿ ਕਿਵੇਂ ਇੱਕ ਸਰਕਾਰੀ ਕੰਪਨੀ ਨੇ ਅੰਬਾਨੀ ਦੀ ਰਾਤਾਂ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ ਤੇ ਭਾਰਤ ਦੇ ਲੋਕਾਂ ਨੇ ਇਹਨਾਂ ਵੱਡੀਆਂ ਕੰਪਨੀਆਂ ਨੂੰ ਠੇਂਗਾ ਦਿਖਾ ਦਿੱਤਾ ਹੈ। ਸੋਸ਼ਲ ਮੀਡੀਆ ਉੱਤੇ ਰੱਜ ਕੇ ਅੰਬਾਨੀ ਦੇ ਲਾਣੇ ਨੂੰ ਲਾਹਨਤਾਂ ਪੈ ਰਹੀਆਂ ਨੇ ਤੇ ਕੁਝ ਹੀ ਦਿਨਾਂ ਵਿੱਚ ਲੋਕਾਂ ਨੇ ਸਾਰੀ ਗੇਮ ਪਲਟ ਕੇ ਰੱਖ ਦਿੱਤੀ ਹੈ ਅਤੇ ਇਹਨਾਂ ਕੰਪਨੀਆਂ ਨੂੰ ਕਰੋੜਾਂ ਰੁਪਏ ਦਾ ਘਾਟਾ ਝੱਲਣਾ ਪੈ ਰਿਹਾ। ਆਓ ਵੇਖਦੇ ਹਾਂ ਪੂਰੀ ਖਬਰ। ਭਾਰਤ ਦੀ ਸਰਕਾਰੀ ਟੈਲੀਕਾਮ ਕੰਪਨੀ BSNL ਨੇ ਭਾਰਤ ਦੀ ਟੈਲੀਕਾਮ ਇੰਡਸਟਰੀ ਤੇ ਰਾਜ ਕਰਨ ਵਾਲੀਆਂ ਵੱਡੀਆਂ ਕੰਪਨੀਆਂ airtel, Vodafone ਤੇ Jio ਦੀ ਰਾਤਾਂ ਦੀ ਨੀਂਦ ਉਡਾ ਦਿੱਤੀ ਹੈ। ਭਾਰਤ ਦੇ ਲੋਕਾਂ ਨੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਹੈਸ਼ਟੈਗ ਚਲਾ ਕੇ ਇੱਕ ਨਵਾਂ ਟ੍ਰੈਂਡ ਸੈੱਟ ਕਰ ਦਿੱਤਾ ਹੈ। ਲੋਕਾਂ ਵੱਲੋਂ ਸੋਸ਼ਲ ਮੀਡੀਆ ਉੱਤੇ ਆਪਣੀਆਂ ਪ੍ਰਤੀਕਿਰਿਆਵਾਂ ਦੇ ਕੇ ਇਹਨਾਂ ਵੱਡੀਆਂ ਕੰਪਨੀਆਂ ਨੂੰ ਬਿਪਤਾ ਪਾ ਦਿੱਤੀ ਹੈ। ਇਸ ਦਾ ਸਭ ਤੋਂ ਵੱਡਾ ਕਾਰਨ ਇਹਨਾਂ ਵੱਡੀਆਂ ਕੰਪਨੀਆਂ ਵੱਲੋਂ ਆਪਣੇ ਰਿਚਾਰਜ ਪਲਾਨ ਵਿੱਚ 20 ਤੋਂ 25% ਤੱਕ ਦਾ ਵਾਧਾ ਕਰਨਾ ਹੈ, ਜਿਸ ਕਰਕੇ ਲੋਕ ਸੋਸ਼ਲ ਮੀਡੀਆ ਤੇ airtel, Vodafone ਤੇ Jio ਦੇ ਖਿਲਾਫ ਆਪਣੀ ਰੱਜ ਕੇ ਭੜਾਸ ਕੱਢ ਰਹੇ ਹਨ। ਕਿਉਂਕਿ ਤੁਹਾਨੂੰ ਸੁਣ ਕੇ ਹੈਰਾਨੀ ਹੋਵੇਗੀ ਕਿ ਭਾਰਤ 'ਚ ਕਈ ਰਾਜਾਂ ਦੇ ਲੋਕਾਂ ਨੇ 2.5 ਲੱਖ ਤੋਂ ਜ਼ਿਆਦਾ ਸਿਮ BSNL ਵਿੱਚ ਪੋਰਟ ਕਰਵਾ ਲਏ ਹਨ ਅਤੇ Jio ਵਰਗੀਆਂ ਕੰਪਨੀਆਂ ਨੂੰ ਠੇਂਗਾ ਦਿਖਾ ਦਿੱਤਾ ਹੈ। ਇੱਥੋਂ ਤੱਕ ਕਿ ਸੋਸ਼ਲ ਮੀਡੀਆ ਤੇ ਕਈ ਮੀਮਜ਼ ਵੀ ਬਣ ਚੁੱਕੇ ਹਨ ਕਿ ਅੰਬਾਨੀ ਨੇ ਰਿਚਾਰਜ ਤਾਂ ਮਹਿੰਗੇ ਕੀਤੇ ਹਨ ਕਿਉਂਕਿ ਅੰਬਾਨੀ ਨੇ ਆਪਣੇ ਮੁੰਡੇ ਦੇ ਵਿਆਹ ਤੇ ਖਰਚਾ ਜ਼ਿਆਦਾ ਕਰ ਦਿੱਤਾ ਹੈ ਅਤੇ ਜਿਸ ਦਾ ਅੰਬਾਨੀ ਸਾਰਾ ਘਾਟਾ ਲੋਕਾਂ ਤੋਂ ਪੂਰਾ ਕਰਨਾ ਚਾਹੁੰਦਾ ਹੈ। ਇਸ ਕਰਕੇ ਹੀ Jio ਨੇ ਰਿਚਾਰਜ ਇੰਨੇ ਮਹਿੰਗੇ ਕੀਤੇ ਹਨ। ਸੋ ਆਓ ਤੁਹਾਨੂੰ ਦੱਸਾਂਗੇ ਹੁਣ ਮਹਿੰਗੇ ਕੀਤੇ ਰਿਚਾਰਜ ਬਾਰੇ। Jio ਦੀ ਗੱਲ ਕਰੀਏ ਤਾਂ ਹੁਣ 666 ਰੁਪਏ ਵਾਲਾ ਰਿਚਾਰਜ ਯੂਜ਼ਰਸ ਨੂੰ 799 ਰੁਪਏ ਵਿੱਚ ਮਿਲ ਰਿਹਾ ਹੈ, ਜਦੋਂ ਕਿ Jio ਦਾ ਸਭ ਤੋਂ ਸਸਤਾ ਰਿਚਾਰਜ 155 ਵਾਲਾ ਹੁਣ 189 ਰੁਪਏ ਵਿੱਚ ਯੂਜ਼ਰਸ ਨੂੰ ਦਿੱਤਾ ਜਾ ਰਿਹਾ ਹੈ। Jio ਦਾ ਸਭ ਤੋਂ ਵੱਡਾ ਰਿਚਾਰਜ 2999 ਵਾਲਾ ਹੁਣ 3599 ਰੁਪਏ ਵਿੱਚ ਦਿੱਤਾ ਜਾ ਰਿਹਾ ਹੈ। ਜੇਕਰ airtel ਦੇ ਮਹਿੰਗੇ ਹੋਏ ਰਿਚਾਰਜ ਦੀ ਗੱਲ ਕਰੀਏ ਤਾਂ ਸਭ ਤੋਂ ਸਸਤਾ ਰਿਚਾਰਜ 179 ਵਾਲਾ ਹੁਣ ਯੂਜ਼ਰਸ ਨੂੰ 199 ਵਿੱਚ ਮਿਲ ਰਿਹਾ ਹੈ ਅਤੇ 479 ਵਾਲਾ ਰਿਚਾਰਜ 579 ਰੁਪਏ ਦੇ ਵਿੱਚ ਦਿੱਤਾ ਜਾ ਰਿਹਾ ਹੈ। ਅਤੇ ਵੋਡਾਫੋਨ ਨੇ ਵੀ ਇਹਨਾਂ ਕੰਪਨੀਆਂ ਦੀ ਤਰ੍ਹਾਂ ਹੀ ਆਪਣੇ ਰਿਚਾਰਜ ਮਹਿੰਗੇ ਕਰ ਦਿੱਤੇ ਹਨ। ਵੋਡਾਫੋਨ ਦਾ 289 ਵਾਲਾ ਰਿਚਾਰਜ ਹੁਣ 450 ਵਿੱਚ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ। ਇਹ ਤਿੰਨ ਪ੍ਰਾਈਵੇਟ ਟੈਲੀਕਾਮ ਕੰਪਨੀਆਂ ਨੇ ਅਚਾਨਕ ਆਪਣੇ ਰਿਚਾਰਜ ਦੀਆਂ ਕੀਮਤਾਂ ਵਧਾ ਦਿੱਤੀਆਂ ਹਨ, ਜਿਸ ਦਾ ਕਾਰਨ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਅਚਾਨਕ ਇਹਨਾਂ ਕੰਪਨੀਆਂ ਨੂੰ ਪੈਸੇ ਵਧਾਉਣ ਦੀ ਕੀ ਲੋੜ ਪੈ ਗਈ। ਦਰਅਸਲ ਇਹਨਾਂ ਕੰਪਨੀਆਂ ਵੱਲੋਂ ਪਹਿਲਾਂ ਆਪਣੇ ARU ਦੇ ਤਹਿਤ ਪਰ ਯੂਜ਼ਰ ਤੋਂ 200 ਰੁਪਏ ਤੱਕ ਕਮਾਏ ਜਾਂਦੇ ਸਨ, ਪਰ ਹੁਣ ਇਹਨਾਂ ਵੱਡੀਆਂ ਟੈਲੀਕਾਮ ਕੰਪਨੀਆਂ ਨੇ ਆਪਣੇ ਟਾਰਗੇਟ ਵਧਾ ਦਿੱਤੇ ਹਨ। ਸਾਫ਼ ਸ਼ਬਦਾਂ 'ਚ ਕਹੀਏ ਤਾਂ ਹੁਣ airtel, Vodafone ਤੇ Jio ਆਪਣੇ ਯੂਜ਼ਰਸ ਤੋਂ 300 ਰੁਪਏ ਪ੍ਰਤੀ ਬੰਦੇ ਦੇ ਹਿਸਾਬ ਨਾਲ ਰੈਵਨਿਊ ਯਾਨੀ 300 ਰੁਪਏ ਕਮਾਉਣਾ ਚਾਹੁੰਦੇ ਹਨ, ਜਿਸ ਕਰਕੇ ਇਹਨਾਂ ਵੱਲੋਂ ਆਪਣੇ ਰਿਚਾਰਜ ਵਿੱਚ 20 ਤੋਂ 25% ਤੱਕ ਵਾਧਾ ਕੀਤਾ ਗਿਆ। ਪਰ ਹੁਣ ਭਾਰਤੀ ਉਪਭੋਗਤਾ ਹੁਣ BSNL ਵਿੱਚ ਵਾਪਸੀ ਕਰਨ ਲੱਗ ਪਏ ਹਨ, ਜੋ ਕਿ ਇੱਕ ਸਰਕਾਰੀ ਟੈਲੀਕਾਮ ਕੰਪਨੀ ਹੈ ਅਤੇ Jio ਵਰਗੀਆਂ ਕੰਪਨੀਆਂ ਦੇ ਮੁਕਾਬਲੇ ਇਸ ਦੇ ਰੀਚਾਰਜ ਬੇਹੱਦ ਸਸਤੇ ਹਨ। ਪਰ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ BSNL ਇੰਨੀਆਂ ਵੱਡੀਆਂ ਪ੍ਰਾਈਵੇਟ ਟੈਲੀਕਾਮ ਕੰਪਨੀਆਂ ਨੂੰ ਟੱਕਰ ਦੇ ਪਾਵੇਗੀ? ਕਿਉਂਕਿ Jio, Airtel ਤੇ Vodafone ਵਰਗੀਆਂ ਕੰਪਨੀਆਂ 5G ਸੁਵਿਧਾਵਾਂ ਦੇ ਰਹੀਆਂ ਹਨ ਅਤੇ BSNL ਹਲੇ ਵੀ 4G ਦੀ ਸੁਵਿਧਾ ਦੇ ਰਹੀ ਹੈ, ਪਰ ਜਲਦ ਹੀ BSNL 5G ਦੀ ਸੁਵਿਧਾ ਵੀ ਲੈ ਕੇ ਆ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਦਾ ਰੁਝਾਨ ਲਗਾਤਾਰ BSNL ਵੱਲ ਵਧਦਾ ਜਾ ਰਿਹਾ ਹੈ, ਪਰ ਲੋਕਾਂ ਨੂੰ ਜ਼ਰੂਰ ਪੁੱਛਣਾ ਚਾਹਾਂਗੇ ਕਿ ਸਰਕਾਰੀ ਟੈਲੀਕਾਮ ਕੰਪਨੀ ਇਹਨਾਂ ਵੱਡੀਆਂ ਪ੍ਰਾਈਵੇਟ ਕੰਪਨੀਆਂ ਨੂੰ ਟੱਕਰ ਦੇ ਪਾਵੇਗੀ? ਤੁਸੀਂ ਆਪਣੀ ਰਾਏ ਸਾਨੂੰ ਕਮੈਂਟਾਂ 'ਚ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਜਾਣਕਾਰੀ ਅਤੇ ਖਬਰਾਂ ਲਈ ਦੇਖਦੇ ਰਹੋ ਹਮਦਰਦ ਟੀਵੀ।